ਜਦੋਂ Fastway ਨਿਊਜ਼ ਟੀਮ ਨੇ ਸਤਨਾਮ ਨਗਰ ਦੇ ਝਬਾਲ ਰੋਡ ਦਾ ਦੌਰਾ ਕੀਤਾ ਤਾਂ ਪਾਰਕ ਵਿੱਚ ਸਫਾਈ ਦਾ ਕੋਈ ਪ੍ਰਬੰਧ ਨਹੀਂ ਸੀ। ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਜਿਸ ਓਪਨ ਜਿਮ ਨੂੰ ਲਗਾਇਆ ਗਿਆ, ਉਸ ਦੀ ਹਾਲਤ ਬਹੁਤ ਮਾੜੀ ਹੈ ਅਤੇ ਪਾਰਕ ਵਿੱਚ ਵੱਡੇ ਦਰਖਤ ਉੱਗੇ ਹੋਏ ਹਨ। ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਜਗ੍ਹਾ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਲੋਕ ਸਵੇਰੇ ਉੱਠ ਕੇ ਸੈਰ ਕਰ ਸਕਣ।
ਪਾਰਕ 'ਚ ਇਹੀ ਵੇਖੋ ਜੰਗਲ ਬਣਿਆ ਜੇ। ਪਹਿਲਾਂ ਸੋਨੀ ਸਾਹਿਬ ਨੇ ਕਿੰਨੀ ਵਧੀਆ ਪਾਰਕ ਬਣਾਈ ਸੀ ਜਦੋਂ ਉਹਨਾਂ ਦਾ ਰਾਜ ਹੈਗਾ ਸੀ। ਇੰਨੇ ਉਹਨਾਂ ਨੇ ਪੈਸੇ ਲਾਏ ਆ, ਕੋਈ ਹਿਸਾਬ ਨਹੀਂ ਆ। ਜਿਹੜਾ ਬੰਦਾ ਆਉਂਦਾ ਸੀ, welcome ਕਰਦਾ ਸੀ, ਹਾਂਜੀ ਕਿ ਪਾਰਕ ਬਣੀ ਆ, ਬਹੁਤ ਸੋਹਣੀ ਬਣੀ ਤੁਹਾਡੀ ਪਾਰਕ। ਅਤੇ ਅੱਜ ਦੇ ਟਾਈਮ ਦੇ ਜਿਹੜੀ ਸਰਕਾਰ ਚੱਲਦੀ ਪਈ ਆ ਅਤੇ ਦੇਖੋ ਤੁਸੀਂ ਜੰਗਲ ਬਣ ਗਿਆ ਜੀ। ਉਹਨਾਂ ਨੇ ਐਡੀ ਸੋਹਣੀ ਪਾਰਕ ਬਣਾਈ ਹੈ, ਪੈਸੇ ਲਾਏ, ਪੰਜ ਲੱਖ ਰੁਪਈਆ ਉਹਨਾਂ ਨੇ ਲਾਇਆ ਸੋਨੀ ਸਾਹਿਬ ਨੇ। ਇੱਥੇ ਲਾਈਟਾਂ ਲੱਗੀਆਂ ਹੋਈਆਂ, ਹਰ ਇੱਕ ਚੀਜ਼ ਲੱਗੀ ਸੀ। ਜਿਹੜੀ ਕਿ ਆਹ ਲਾਈਟਾਂ ਲੱਗੀਆਂ ਬਹੁਤ ਸੋਹਣੀਆਂ ਜਗਦੀਆਂ ਸੀ, ਵਧੀਆ ਲੱਗੀਆਂ ਦੀਆਂ ਸੀ। ਅਤੇ ਹੁਣ ਅੱਜ ਦੇ ਟਾਈਮ 'ਤੇ ਦੇਖੋ ਤੁਸੀਂ ਕੀ ਬਣਿਆ ਜੀ। ਬਹੁਤ ਮਾੜਾ ਹਾਲ ਜੇ ਵੇਖੋ, ਕੋਈ ਬੱਚਾ ਨਹੀਂ ਆ ਸਕਦਾ, ਕੋਈ ਬਜ਼ੁਰਗ ਨਹੀਂ ਆ ਸਕਦਾ, ਕੋਈ ਸਿਆਣਾ ਬੰਦਾ ਨਹੀਂ ਆ ਸਕਦਾ। ਅਤੇ ਤੁਸੀਂ ਆਪ ਦੇਖ ਲਓ ਹਿਸਾਬ ਤੁਸੀਂ।
ਇੱਥੇ ਵੇਖੋ ਵੀ ਸਮੱਸਿਆ ਵੀ ਬੱਚਿਆਂ ਦੇ ਖੇਡਣ ਲਈ ਕਿੱਡੀ ਸੋਹਣੀ ਪਾਰਕ ਬਣੀ ਸੀ। ਚਲੋ ਸਾਨੂੰ ਅਸੀਂ ਇਹੋ ਆਨੇ ਅਪੀਲ ਕਰਦੇ ਹਾਂ ਵੀ ਵੇਖੋ ਵੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਮੌਕੇ ਦੀ ਸਰਕਾਰ ਨੇ, ਉਹ ਪੂਰੇ ਕਰਨੇ ਚਾਹੀਦੇ। ਵੇਖੋ ਆਹ ਵਾਅਦੇ ਜੋ ਕੀ ਹਾਲ ਹੋਇਆ ਪਿਆ ਸਾਡੀ ਪਾਰਕ ਦਾ, ਕੀ ਹਾਲ ਮੰਨ ਲਓ ਸਾਡੇ ਮੁਹੱਲੇ ਦਾ, ਮੰਨ ਲਓ ਕੀ ਵਿਕਾਸ ਸਾਡੇ ਮੁਹੱਲੇ ਦਾ। ਐਂ ਮੰਨ ਲਓ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਸੋਨੀ ਸਾਹਿਬ ਨੇ ਪਾਰਕ ਬਹੁਤ ਸੋਹਣੀ ਬਣਵਾ ਕੇ ਦਿੱਤੀ ਸੀ, ਬਹੁਤ ਸੋਹਣੀ ਜਿਹਨੂੰ ਆਂਦੇ। ਅਤੇ ਹੁਣ ਵੇਖੋ ਮੌ ਮੌਕੇ ਦੀ ਸਰਕਾਰ ਦੇ ਹੁੰਦੇ ਸਾਰ ਕਿੱਡੇ ਕਿੱਡੇ ਝਾੜੀਆਂ ਹੋਈਆਂ। ਮੰਨ ਲਓ ਛੋਟਾ ਬੱਚਾ ਕੋਈ ਲੰਘਣ ਡਿਆ ਇੱਥੇ, ਕੋਈ ਭਈਆ ਫੜ ਕੇ ਇੱਧਰ ਸੁੱਟਦੇ, ਕੋਈ ਇੱਧਰ ਦਾ ਹੋਰ ਕੋਈ ਸੁੱਟਦੇ। ਮੰਨ ਲਓ ਕੌਣ ਜ਼ਿੰਮੇਵਾਰ ਹੈ? ਮ- ਮੌਕੇ ਦੀ ਸਰਕਾਰ ਇਹਨੂੰ ਕਹਿ ਸਕਦੇ ਹਾਂ। ਅਸੀਂ ਨੂੰ ਇਹੋ ਅਪੀਲ ਆ ਵੀ ਇਹਨੂੰ ਸੁਧਾਰ ਕੀਤਾ ਜਾਵੇ, ਸਾਡੇ ਇੱਥੋਂ ਦੇ ਵਿਕਾਸ ਕਰਾਏ ਜਾਣ।
ਦੇਖੋ, ਇਹ ਜਿਹੜੀ ਸਮੱਸਿਆ ਤੇ ਸਮੱਸਿਆ ਤਾਂ ਬਹੁਤ ਵੱਡੀ ਆ। ਜੋ ਅੱਜ ਕੱਲ੍ਹ ਕਾਂਡ ਹੁੰਦੇ ਪਏ ਆ ਬੱਚਿਆਂ ਨਾਲ, ਜਿੰਨੀਆਂ ਕਿ ਇੱਥੇ ਝਾੜੀਆਂ ਹੈਗੀਆਂ ਅਤੇ ਉਹਦੇ ਵਿੱਚ ਪਤਾ ਵੀ ਨਹੀਂ ਲੱਗ ਸਕਦਾ। ਇਹ ਪ੍ਰਸ਼ਾਸਨ ਨੂੰ ਆਪ ਦੇਖਣਾ ਚਾਹੀਦਾ, ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਇਹ ਜਿਹੜਾ ਪਾਰਕ ਹੈ, ਕਾਂਗਰਸ ਸਰਕਾਰ ਸੀ, ਸੋਨੀ ਸਾਹਿਬ ਮੰਤਰੀ ਸੀ, ਬੜਾ ਵਧੀਆ ਪਾਰਕ ਬਣਾ ਕੇ ਦਿੱਤਾ ਸੀ ਉਹਨਾਂ ਨੇ ਕਿ ਬਜ਼ੁਰਗ, ਬੱਚੇ ਸਾਰੇ ਇਹਦੇ ਵਿੱਚ ਸਵਸਥ ਰਹਿਣ। ਉਹਦੇ ਵਿੱਚ ਪੈਸਾ ਵੀ ਬੜਾ ਲੱਗਾ, ਸਭ ਕੁਝ ਹੋਇਆ, ਮਗਰ ਕਾਂਗਰਸ ਜਾਣ ਦੇ ਨਾਲ ਇਹ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਨੇ ਬੇੜਾ ਗਰਕ ਹੀ ਕਰਤਾ। ਕਦੀ ਇੱਧਰਲੇ ਪਾਸੇ ਧਿਆਨ ਨਹੀਂ ਦਿੱਤਾ, ਸਿਰਫ ਪੈਸਾ ਇਕੱਠਾ ਕੀਤਾ ਇਹਨਾਂ ਨੇ, ਹੋਰ ਕੁਝ ਨਹੀਂ ਕੀਤਾ। ਦੇਖੋ, ਅਸੀਂ ਤਾਂ ਅਫਸਰਾਂ ਨੂੰ ਲਿਖ ਕੇ ਦੇਣਾ, ਮਗਰ ਸਾਡੇ ਕੰਮ ਨਹੀਂ ਕਰਦੇ। ਇਹ ਇਹਨਾਂ ਦੀ ਸ਼ੇਅ ਹੈਗੀ ਆ, ਸਾਡੇ ਕੰਮ ਨਹੀਂ ਹੋਣ ਦਿੰਦੇ। ਮੈਂ ਕੌਂਸਲਰ ਜ਼ਰੂਰ ਹਾਂ, ਮਗਰ ਜਦੋਂ ਪਤਾ ਲੱਗਦਾ ਕਿ ਕੌਂਸਲਰ ਕੰਮ ਕਰਨ ਲੱਗਾ, ਉਸ ਵੇਲੇ ਆਪਣੇ ਬੰਦਿਆਂ ਨੂੰ ਕਹਿ ਦਿੰਦੇ ਆ ਕਿ ਇਹ ਕੰਮ ਨਹੀਂ ਕਰਨਾ, ਤੁਸੀਂ ਵਾਪਸ ਆ ਜਾਓ।